ਕਿ 12 ਦਿਨਾਂ ਦੇ ਵਿੱਚ ਅਸੀਂ ਐਡਾ ਵੱਡਾ, ਐਡੇ ਹੀ ਦੇਸ਼ ਆ ਉਹ ਵੀ, ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ ਇੱਕੋ ਜਿਹੇ ਹੀ ਆ।
ਹਾਂਜੀ।
ਜਦ ਅਸੀਂ ਇੰਨਾ ਲੈ ਸਕਦੇ ਹਾਂ ਤਾਂ ਇਹ ਵੀ ਲੈ ਸਕਦੇ ਹਾਂ। ਉੱਥੇ ਵੀ ਜੋ ਉੱਥੋਂ ਦੇ ਲੋਕ ਸੀਗੇ, ਫੌਜ ਦੇ ਵਿਰੁੱਧ ਸੀਗੇ, ਔਰ ਮੁਕਤੀ ਬਾਹਿਨੀ ਨੇ ਸਾਡੀ ਬੜੀ ਮਦਦ ਕੀਤੀ ਹੈ।
ਅੱਛਾ, ਤੁਸੀਂ ਜਦੋਂ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਗਏ ਹੋ।
ਉੱਥੋਂ ਦੇ ਲੋਕ ਵਿਰੁੱਧ ਸੀਗੇ ਮੁਕਤੀ ਬਾਹਿਨੀ, ਉਹ ਵੀ ਸਾਡੀ ਮਦਦ ਕਰਦੇ ਸੀਗੇ। ਹੁਣ ਇੱਥੇ ਵੀ ਤਾਂ ਇਹਨਾਂ ਦੇ ਬੰਦੇ ਜਿਹੜੇ ਹੈਗੇ, ਇਹਨਾਂ ਦੇ ਵਿਰੁੱਧ ਹੈ ਬਹੁਤ ਫੌਜ ਦੇ। ਉਹ ਤਾਂ ਤੁਸੀਂ ਦੇਖ ਹੀ ਲਿਆ, ਇਹਨਾਂ ਨੇ ਉਹਦੇ ਕੋਰ ਕਮਾਂਡਰ ਦੇ ਘਰ ਨੂੰ ਸਾੜਤਾ, ਆਰਮੀ ਹੈੱਡਕੁਆਟਰ 'ਤੇ ਅਟੈਕ ਮਾਰਤਾ, ਔਰ ਹੋਰ ਜਿੰਨੀਆਂ ਵੀ ਡਿਫੈਂਸ ਐਸਟੈਬਲਿਸ਼ਮੈਂਟਾਂ ਨੂੰ ਨੁਕਸਾਨ ਪਹੁੰਚਾਇਆ। ਅੱਜ ਦੀ ਕੀ ਖਬਰ ਆ ਭਲਾ? ਪਤਾ ਅੱਜ?
ਅੱਜ ਕੀ ਹੈ ਜੀ?
ਬਲਾਸਟ ਨਹੀਂ ਹੋਇਆ ਅੱਜ ਨਾਲ 12 ਬੰਦੇ ਮਾਰ ਗਏ, ਟੈਂਕ ਉਡਾ ਫੌਜੀ।
ਜੀ, ਜੀ।
ਬੱਸ ਉਡਾਤੀ, ਪਰਸੋਂ ਵੀ ਇੱਦਾਂ ਹੋਇਆ। ਉਹ ਜਿਹੜਾ ਇਹਨੇ ਬਾਰਡਰ ਦੇ ਉੱਤੇ ਘਰ ਇਹਨਾਂ ਠੀਕ ਨਹੀਂ ਹੈ, ਜੋ ਖਾਸ ਕਰਕੇ ਬਲੋਚ ਰੈਜੀਮੈਂਟ ਆ ਜਾਂ ਬਲੋਚ ਏਰੀਆ ਨੇ ਤੇ ਦੂਜੇ ਇਲਾਕਾ ਜਿੰਨਾ ਵੀ ਹੈ, ਉਹ ਸਾਰਾ ਹੀ ਉਹਨਾਂ ਬਾਗੀ ਹੈ ਇੱਕ ਕਿਸਮ ਦਾ। ਉਹਨਾਂ ਨੂੰ ਕਿਵੇਂ ਸੈਟਲ ਕਰਾਂਗੇ? ਹੁਣ ਤਾਂ ਉਹਨਾਂ ਦੇ ਦੋਸ਼ੀ ਅਫਗਾਨੀ ਵੀ ਨਹੀਂ ਉਹਨਾਂ ਦੇ ਆੜੀ, ਕਿਉਂ ਇਹਨਾਂ ਨੇ ਜੋ ਹੈ ਸਾਰੇ ਅਫਗਾਨੀ ਕੱਢਤੇ ਇੱਥੋਂ। ਤੇ ਇਹ ਜੇ ਚਾਰੇ ਪਾਸੇ ਜੋ ਦੁਸ਼ਮਣੀ ਲੈ ਰੱਖੀ ਹੈ, ਪਹਿਲਾਂ ਸੋਚਿਆ ਸੀ ਵੀ ਚੀਨ ਹੈ ਸ਼ਾਇਦ ਮਦਦ ਕਰੇ ਇਹਨਾਂ ਦੀ, ਚੀਨ ਫੌਜਾਂ ਲੈ ਵੀ ਆਇਆ ਸੀ, ਘੁਮਾਈਆਂ ਵੀ ਸੀ। ਲੇਕਿਨ ਹੁਣ ਜਦ ਸਾਡੇ ਸਿਕਿਉਰਿਟੀ ਐਡਵਾਈਜ਼ਰ ਜੋ ਹੈ ਡੋਭਾਲ ਸਾਹਿਬ, ਉਹਨਾਂ ਨੇ ਗੱਲ ਕੀਤੀ ਆ, ਉਹ ਕਹਿੰਦੇ don't worry, ਅਸੀਂ ਤੁਹਾਡੇ ਨਾਲ ਆ, ਫਿਰ ਕਹਿੰਦੇ ਤੁਹਾਡੀ ਸ਼ਾਂਤੀ ਕਰਵਾਵਾਂਗੇ। ਸ਼ਾਂਤੀ ਦਿੱਤੀ ਹੁਣ, ਹੋਰ ਕੀ। ਮੈਂ ਐਗਜ਼ੈਕਟ ਮੈਸੇਜ ਮੈਂ ਪੜ੍ਹਿਆ ਤੇ ਉਹ ਜੋ ਪੋਜ਼ੀਟਿਵ ਮੈਸੇਜ ਆ, ਉਹਨੇ ਵੀ ਕਿਹਾ, ਟਰੰਪ ਨੇ ਵੀ ਕਿਹਾ, ਰਸ਼ੀਆ ਨੇ ਵੀ ਕਿਹਾ, ਸਾਰੇ। ਔਰ ਇਹਨੇ ਦੇਖ ਲੈਣਾ ਚਾਹੀਦਾ ਕਿੱਥੇ ਅਸੀਂ ਜਿਹੜੇ ਚੌਥੇ ਨੰਬਰ 'ਤੇ ਦੁਨੀਆ ਦੇ ਇਕੋਨਮੀ, ਕਿੱਥੇ ਉਹ 104 ਤੇ 105 ਨੰਬਰ ਦੇ ਉੱਤੇ ਆ, ਜਿਹੜੇ ਭੁੱਖੇ ਮਰਨ ਵਾਲੇ ਆ ਸਾਰੇ, ਗਰੀਬੀ ਜਿਹੜੀ ਸਭ ਤੋਂ ਬੁਰੀ ਆ। ਤੇ ਉਹ ਫਿਰ ਦੋ ਦੇਸ਼ਾਂ ਦਾ ਮਿਲਾਉਣਾ ਬਹੁਤ ਔਖਾ ਹੈ। ਤੋ ਲੜਨਾ ਜੋ ਹੈ ਇੱਕ ਸੌਖਾ ਕੰਮ ਨਹੀਂ ਹੈ, ਆਪਣੀ ਤਬਾਹੀ ਆਪ ਕਰਨੀ ਸੌਖਾ ਕੰਮ ਨਹੀਂ ਹੈ।
ਜਿਵੇਂ ਕਹਿੰਦੇ ਵੀ ਪਹਿਲਾਂ ਪਾਕਿਸਤਾਨ ਬਣਨ ਤੋਂ ਪਹਿਲਾਂ ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ, ਯਾਨੀ ਕਿ ਪਹਿਲਾਂ ਤੁਸੀਂ ਵੈਸਟ ਪਾਕਿਸਤਾਨ ਫਰੰਟ ਤੇ ਲੜੇ, ਫਿਰ ਉਸ ਤੋਂ ਬਾਅਦ ਈਸਟ ਪਾਕਿਸਤਾਨ ਗਏ, ਫਿਰ ਵੈਸਟ ਪਾਕਿਸਤਾਨ ਦੇ ਮੂਹਰੇ ਆ ਕੇ ਲੜੇ ਤੁਸੀਂ।
ਹਾਂ, ਤੇ ਪਹਿਲਾਂ ਨਹੀਂ, ਉਹ ਵੈਸਟ ਪਾਕਿਸਤਾਨ ਤਾਂ ਮੈਂ 65 ਚ ਲੜਿਆ ਸੀ। ਈਸਟ ਪਾਕਿਸਤਾਨ ਦੇ ਵਿੱਚ 71 ਦੇ ਵਿੱਚ ਪਹਿਲਾਂ ਲੜਿਆ ਸੀ, 14 ਤਰੀਕ ਤੱਕ।
ਜਦੋਂ 93,000 ਫੌਜੀ ਉਹਨਾਂ ਦੇ ਜਿਹੜੇ ਆ ਸਰੈਂਡਰ ਕਰ ਗਏ ਸੀ।
ਹਾਂ, 15-16 ਨੂੰ ਮੈਂ ਇੱਧਰ ਜੋ ਹੈ ਬਸੰਤਰ ਰਿਵਰ 'ਚ ਲੜਿਆ ਸੀ, ਅਪ ਟੂ ਸਿਆਲਕੋਟ ਗਿਆ ਸੀ। ਤੇ ਇਹ ਜਿਹੜਾ ਹੈਗਾ ਉਹ ਉਦੋਂ ਦਾ ਐਕਸਪੀਰੀਅੰਸ ਸੀ, ਬੜਾ ਇੰਟਰਸਟਿੰਗ ਵੀ ਸੀਗਾ, ਲੇਕਿਨ ਭੂਤ ਖੁਦ ਬਣੇ ਹੋਏ ਸੀਗੇ, ਚੱਲੀ ਜਾਓ, ਚਲੋ, ਭੂਤ ਬਣਨਾ ਪੈਂਦਾ। ਤੋ ਜਿੱਥੇ ਮੌਤ ਹੈ ਸਾਹਮਣੇ, ਤੇ ਉਹ ਮੌਤ ਨੂੰ ਮੌਤ ਬਣ ਕੇ ਹੀ ਟੱਕਰਨਾ ਪੈਂਦਾ ਫਿਰ। ਤੋ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ, ਕਿਉਂ ਜਦ 24 ਘੰਟੇ ਤੁਹਾਡੇ ਸਾਹਮਣੇ ਮੌਤ ਮਾਰੇ, ਪਤਾ ਨਹੀਂ ਕਿੱਧਰੋਂ ਗੋਲੀ ਆ ਜਾਣੀ ਹੈ। ਉਹ ਗੋਲੀਆਂ ਹੀ ਆਉਣੀਆਂ ਤੁਹਾਡੇ ਤੇ, ਤੇ ਕਿਹੜੀ ਕਿਹੜੀ ਤੁਹਾਡੇ ਲਈ ਬਣਾਈ ਹੋਈ ਹੈ, ਉਹ ਤਾਂ ਜਿਹੜੀ ਰੱਬ ਨੇ ਬਣਾਈ ਹੈ ਉਹੀ ਉਹ ਲੱਗਣੀ ਹੈ। ਲੇਕਿਨ ਜੇ ਬੰਦੇ ਨੂੰ ਭਰੋਸਾ ਹੈ ਕਿ ਮੈਂ ਆਹ ਕੰਮ ਕਰਨਾ, ਉਸੇ ਤੇ ਡਟਿਆ ਰਵੇ, ਤਾਂ ਉਹ ਜਿੱਤ ਹੁੰਦੀ ਹੈ ਉਹਦੀ।
ਔਰ ਅਸੀਂ ਦੇਖੀਏ 71 ਵੀ ਦਿਖਾ ਦਿੱਤਾ ਲੋਕਾਂ ਨੂੰ ਕਿ ਕੀ ਹੈ ਸਾਰਾ ਜੋ ਬੰਗਲਾਦੇਸ਼ ਲੈ ਲਿਆ, ਇੱਧਰ ਵੀ ਬਹੁਤ ਲੈ ਲਿਆ ਸੀ, ਪਰ ਇੰਦਰਾ ਗਾਂਧੀ ਛੱਡ ਗਈ, ਕੀ ਕਰੀਏ ਹੁਣ। ਔਰ 93,000 ਬੰਦਾ ਛੱਡਤਾ ਉਹਨਾਂ ਦਾ ਚੰਗਾ ਭਲਾ। ਤੁਹਾਡੇ ਹੁਣ ਜੇ ਹੁਣ ਇੱਥੇ ਕਿਤੇ ਲੜਾਈ ਪੈ ਗਈ, ਓਡਾ ਹੀ ਤਾਂ ਹੈਗਾ ਬੰਗਲਾਦੇਸ਼ ਦਾ ਤਾਂ ਹੈਗਾ, ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ ਇੱਥੇ। 1800 ਤੋਂ 1850 ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਹੋ ਗਿਆ। ਇਹ ਕਹਿੰਦਾ ਟੂ ਨੇਸ਼ਨ ਥਿਊਰੀ, ਤੇਰੀ ਥਿਊਰੀ ਕਿੱਥੋਂ ਆ ਗਈ ਵਿੱਚੋਂ ਬਈ? ਰਾਜ ਤਾਂ ਹੈਗਾ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ, ਇਹ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ। ਤੇ ਤੁਸੀਂ ਐਵੇਂ ਧੱਕੇ ਦੇ ਨਾਲ ਆਪਣੀ ਪੋਲੀਟਿਕਸ ਜਿਹੜੀ ਹੈਗੀ ਖੇਡ ਕੇ ਨਹਿਰੂ ਜੀ ਤੋਂ ਲੈ ਗਏ ਆਪਣਾ ਕੰਟਰੀ। ਜੋ ਗਲਤ ਗੱਲ ਹੋਈ ਹੈ, ਬਹੁਤ ਵੱਡੀ ਗਲਤ ਗੱਲ ਹੋਈ ਹੈ, ਇਹਨਾਂ ਨੂੰ ਦੇਣਾ ਹੀ ਨਹੀਂ ਚਾਹੀਦਾ ਸੀ। ਤੇ ਟੂ ਨੇਸ਼ਨ ਥਿਊਰੀ ਕਿੱਥੋਂ ਹੋ ਗਈ? ਅਸੀਂ ਜੀ 40% ਹੈ ਉੱਧਰ ਪਾਕਿਸਤਾਨੀ, ਅਸੀਂ ਮੁਸਲਮਾਨ ਆ, ਉਹ ਹਿੰਦੂ ਹੈ, ਇਹੀ ਕਹਿ ਰਹੇ ਸੀ ਨਾ ਉਹ ਵੀ ਮੁਸਲਮਾਨ ਤਾਂ ਉੱਧਰ 40% ਹੈ, ਇੱਧਰ 60% ਹੈ ਸਾਡੇ ਕੋਲ। ਮੁਸਲਮਾਨਾਂ ਦੀ ਗੱਲ ਹੁਣ ਦੇਖ ਲਓ। ਅੱਛਾ ਗੱਲ ਸੁਣੋ, ਅੱਜ ਇੱਕ ਲੇਡੀ ਨੇ ਸਭ ਤੋਂ ਪਹਿਲਾਂ ਹਿੰਦੀ ਦੇ ਵਿੱਚ ਲੜਾਈ ਦਾ ਬਰੀਫਿੰਗ ਦਿੱਤੀ ਸੀ, ਉਹਦਾ ਕੀ ਨਾਂ ਸੀ? ਇੱਕ ਕਰਨਲ ਲੇਡੀ, ਫੌਜੀ ਸੀ ਕਰਨਲ, ਮੁਸਲਮਾਨ ਲੇਡੀ ਸੀ। ਬੜੇ ਜੋਸ਼ ਦੇ ਨਾਲ ਉਹਨੇ ਅਟੈਕ ਦੀਆਂ ਡਿਟੇਲ ਦਿੱਤੀਆਂ ਸੀ। ਜੇ ਸਾਡੀ ਡਿਟੇਲ ਕਮਾਂਡ ਹੈ ਫੌਜੀ ਦੇ, ਮੁਸਲਮਾਨ ਫੌਜੀ ਅਫਸਰ ਦੇ ਹੱਥ 'ਚ ਹੈ, ਤਾਂ ਉਹ ਕਿਵੇਂ ਕਹਿ ਸਕਦਾ ਕਿ ਅਸੀਂ ਮੁਸਲਮਾਨ ਇੱਧਰ ਜੋ ਹੈ ਹਿੰਦੂਆਂ ਨੂੰ ਉੱਧਰ ਖਤਮ ਕਰ ਲਾਂਗੇ? ਇਹ ਤਾਂ ਸਾਰਾ ਇਕੱਠਾ, ਸਾਡਾ ਤਾਂ ਹਿੰਦੁਸਤਾਨ ਇਕੱਠਾ ਸੀਗਾ, ਥੱਲੇ ਤੋਂ ਲੈ ਕੇ ਉੱਪਰ ਤੱਕ ਹਰ ਇਕੱਠੇ ਸੀ। ਕਸ਼ਮੀਰ ਵਾਲੇ ਕੀ ਕਹਿੰਦੇ ਸੀਗੇ? ਅਸੀਂ ਤਾਂ ਨਾਲ ਹੈ ਜੀ, ਅਸੀਂ ਤਾਂ ਬਦਲਾ ਲਵਾਂਗੇ। ਉਹ ਬੰਦਾ ਕਿਹੜਾ ਸੀਗਾ ਜਿਹੜਾ ਲੜ ਗਿਆ ਸੀਗਾ ਬਈ ਤੁਸੀਂ ਇਹਨਾਂ ਨੂੰ ਕਿਉਂ ਮਾਰਦੇ ਹੋ, ਤਾਂ ਉਹਨੇ ਗੋਲੀ ਮਾਰਤੀ ਸੀ, ਜਿਹੜਾ ਦੂਜਾ ਖੱਚਰ ਵਾਲਾ ਸੀ ਵਿਚਾਰਾ। ਔਰ ਉਸ ਤੋਂ ਬਾਅਦ ਕਿੰਨੀ ਇੱਜ਼ਤ ਕੀਤੀ ਹੈ ਮੁਸਲਮਾਨਾਂ ਨੇ ਉੱਥੋਂ, ਕਸ਼ਮੀਰੀਆਂ ਨੇ, ਆਪਣੇ ਜਿਹੜੇ ਟੈਰਰਿਸਟ ਸੀ, ਔਰ ਖਾਸ ਕਰਕੇ ਸਾਰੇ ਕਹਿੰਦੇ ਸੀਗੇ ਬਹੁਤ ਪ੍ਰੇਜ਼ ਕੀਤਾ, ਫ੍ਰੀ ਬਿਨਾਂ ਖਰਚ ਦੇ ਉੱਥੇ ਛੱਡ ਕੇ ਗਏ ਹਵਾਈ ਅੱਡਿਆਂ ਤੱਕ। ਕਿਉਂ? ਕਿਉਂ ਉਹਨਾਂ ਧਰਮ ਨਹੀਂ, ਇਨਸਾਨੀਅਤ ਸੀ। ਇੰਡੀਆ ਇਨਸਾਨੀਅਤ ਦੀ ਬੁਨਿਆਦ 'ਤੇ ਵਸਿਆ, ਪਾਕਿਸਤਾਨ ਫੰਡਾਮੈਂਟਲਿਸਟ ਬੁਨਿਆਦ 'ਤੇ ਬਣਿਆ। ਜਿਹੜੇ ਪਹਿਲਾਂ ਸਾਰੇ ਹਮਲਾਵਰ ਆਉਂਦੇ ਹੁੰਦੇ ਸੀ, ਉਹ ਸਭ ਫੰਡਾਮੈਂਟਲ ਔਰੰਗਜ਼ੇਬ ਟਾਈਪ, ਜੋ ਖਾਸ ਕਰਕੇ ਸਾਡੇ 'ਤੇ ਜਿਵੇਂ ਇੰਨੀ ਅਬਦਾਲੀ ਨੇ ਹਮਲੇ ਕੀਤੇ, ਸਿਰਫ ਇਸੇ ਕਰਕੇ ਲੁੱਟ ਮਾਰ ਕਰ ਲਈਏ ਔਰ ਅਸੀਂ ਆਪਣੇ ਆਪ ਨੂੰ ਤਕੜਾ ਕਰ ਲਈਏ। ਇਹ ਤਾਂ ਜ਼ਿਆਦਾ ਦੇਰ ਨਹੀਂ ਚੱਲਣ ਵਾਲਾ, ਮੁਸ਼ਕਲ ਹੈ ਇਹਨਾਂ ਦਾ ਆਪਣੇ ਆਪ ਨੂੰ ਸੰਭਾਲਣ। ਦੋਸਤੀ ਹੈ, ਇੱਕੋ ਹੀ ਤਰੀਕਾ, ਮਿਲ ਮਿਲਾ ਕੇ ਚੱਲਣ। ਸੱਭਿਆਚਾਰ ਸਾਡਾ ਵੱਖ ਨਹੀਂ ਹੈ। ਮੈਂ ਤੁਹਾਨੂੰ ਸੱਚੀ ਸੱਚੀ ਦੱਸ ਦਿਆਂ, ਹੁਣ ਗਰੇਵਾਲ ਹਾਂ ਅਸੀਂ ਇੱਥੇ, ਪਾਕਿਸਤਾਨ ਦੇ ਵਿੱਚ ਲਾਇਲਪੁਰ ਜ਼ਿਲ੍ਹਾ ਹੈ, ਹੁਣ ਤਾਂ ਉਹਨਾਂ ਨੇ ਕੁਝ ਨਾਂ ਹੋਰ ਰੱਖਿਆ ਹੋਇਆ। ਉੱਥੇ ਮੈਂਬਰ ਪਾਰਲੀਮੈਂਟ ਖੜ੍ਹਾ ਕਰਨਾ ਸੀ। ਮੈਂ ਉਹ ਲੇਡੀ ਨੂੰ ਕਿਹਾ, ਗਰੇਵਾਲ ਲੇਡੀ ਹੈ, ਮੈਂ ਖੜ੍ਹੀ ਹੋ ਜਾ, ਜਿੱਤ ਗਈ। ਉਹ ਸਾਰੇ ਇੱਥੇ ਆਉਂਦੇ ਆ, ਕਿਉਂਕਿ ਗਰੇਵਾਲ ਟੱਪੇ ਦਾ ਮੈਂ ਪ੍ਰਧਾਨ ਆ। ਸਾਰੇ ਦੁਨੀਆ ਤੋਂ ਆਉਂਦੇ ਆ ਮੈਂਬਰ। ਉੱਥੇ ਵੀ ਇੱਕ MLA ਹੈ, ਇੱਕ MP ਹੈ, ਉਹ ਵੀ ਆਉਂਦੇ ਆ, ਇੱਥੇ ਇਕੱਠੇ ਹੁੰਦੇ ਆ। ਸਾਡਾ ਸੱਭਿਆਚਾਰ ਸਾਰੇ ਭੈਣ ਭਰਾ, ਉਹ ਸਾਨੂੰ ਇਹ ਮੇਰੇ ਮੈਂ ਭਾਈਆਂ ਨੂੰ ਆ ਮਿਲੀ, ਸਾਰੇ ਸਿੱਧਾ ਕਹਿੰਦੀ ਆ ਉਹ, ਮੇਰੇ ਤਾਂ ਭਾਈ ਅਸਲੀ ਤਾਂ ਆਹ ਨੇ ਇੱਥੇ ਕਹਿੰਦੀ। ਉਹ ਵੀ ਹੁਣ ਸੱਭਿਆਚਾਰ ਸਾਡਾ ਇੱਕ ਹੋਇਆ, ਉੱਥੇ ਮੁਸਲਮਾਨ ਹਿੰਦੂ ਕਿੱਥੇ ਰਹਿ ਗਿਆ? ਸਮਝ ਗਏ ਨਾ? ਅਤੇ ਇਹ ਜਿਹੜੀਆਂ ਗੱਲਾਂ ਨੇ, ਇਹ ਸੱਭਿਆਚਾਰ ਨੂੰ ਵਿਗਾੜਨ ਦੀ ਗੱਲ ਗਲਤ ਗੱਲ ਹੈ। ਇੱਕ ਜੈਸੇ ਹੁਣ ਬਾਜਵੇ ਲੈ ਲਓ, ਪਹਿਲਾ ਬਾਜਵਾ ਜੋ ਸੀ, ਜਨਰਲ ਬਾਜਵਾ ਸੀ, ਉਹ ਬਾਜਵਿਆਂ ਨੂੰ ਬੜਾ ਪਿਆਰ ਕਰਦਾ ਸੀ। ਉਹ ਜਨਰਲ ਬਾਜਵੇ ਕਰਕੇ ਹੀ, ਜਨਰਲ ਬਾਜਵਾ ਹੀ ਸੀ ਨਾ ਜਿਹਦੇ ਕਰਕੇ ਨਨਕਾਣਾ ਸਾਹਿਬ ਦਾ ਜੋ, ਸੌਰੀ, ਜੋ ਕਰਤਾਰਪੁਰ ਦਾ ਕੋਰੀਡੋਰ ਹੈ, ਉਹ ਖੁੱਲ੍ਹਿਆ ਸੀ। ਉਹਨੇ ਸਿੱਧੂ ਨੂੰ ਕਿਹਾ ਸੀ ਕਿ ਜੱਫੀ ਪਾ ਕੇ, ਠੀਕ ਆ ਨਾ? ਚਲੋ।
ਠੀਕ, ਧੰਨਵਾਦ ਜੀ ਬਾਬਾ। ਸੋ ਅਸੀਂ ਗੱਲਬਾਤ ਕੀਤੀ ਤੇ ਕਿਸ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਜਿਹੜਾ ਸੁਰੱਖਿਅਤ ਰੱਖ ਸਕਦੇ ਹੋ ਆਪਣੇ ਘਰਾਂ ਦੇ ਵਿੱਚ ਜਦੋਂ ਜੰਗ ਲੱਗਦੀ ਹੈ। ਤਾਂ ਇਸੇ ਤਰੀਕੇ ਨਾਲ ਅਗਰ ਤੁਹਾਨੂੰ ਕਦੇ ਵੀ ਜੰਗ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਜਿਸ ਤਰੀਕੇ ਨਾਲ ਕਰਨਲ DS Grewal ਨੇ ਦੱਸਿਆ ਤਾਂ ਜ਼ਰੂਰ ਕਰਿਓ, ਤਾਂ ਕਿ ਇਸ ਜੰਗ ਭਰੇ ਮਾਹੌਲ ਦੇ ਵਿੱਚ, ਜੰਗ ਦੇ ਵਿੱਚ ਬਚਿਆ ਜਾ ਸਕੇ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਚੈਨਲ ਦੇ ਨਾਲ।